ਹਿਮਾਚਲ ਪ੍ਰਦੇਸ਼ ਵਿੱਚ ਪਿਛਲੇ ਦਿਨੀ ਕੁਝ ਆਤੰਕੀਆਂ ਨੇ ਤੀਰਥ ਯਾਤਰੀਆਂ ਦੀ ਬੱਸ ਤੇ ਫਾਇਰਿੰਗ ਕਰ ਦਿੱਤੀ ਸੀ, ਜਿਸ ਵਿੱਚ ਪਹਿਲਾਂ ਡਰਾਈਵਰ ਤੇ ਹਮਲਾ ਕੀਤਾ ਗਿਆ ਅਤੇ ਬੱਸ ਦਾ ਸੰਤੁਲਨ ਵਿਗੜਨ ਨਾਲ ਬੱਸ ਖਾਈ ਵਿੱਚ ਜਾ ਡਿੱਗੀ। ਦੱਸਿਆ ਜਾ ਰਿਹਾ ਹੈ ਕਿ ਬੱਸ ਵਿੱਚ ਸਵਾਰ ਨੌਂ ਤੋਂ ਦਸ ਤੀਰਥ ਯਾਤਰੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਤੀਰਥ ਯਾਤਰੀਆਂ ਨੂੰ ਬਾਹਰ ਕੱਢਿਆ। ਇਸ ਦੇ ਵਿਰੋਧ ਵਿੱਚ ਅੱਜ ਲੁਧਿਆਣਾ ਵਿੱਚ ਸ਼ਿਵ ਸੈਨਾ ਨੇਤਾਵਾਂ ਨੇ ਅੱਤਵਾਦੀਆਂ ਦਾ ਪੁਤਲਾ ਫੂਕ ਵਿਰੋਧ ਪ੍ਰਦਰਸ਼ਨ ਕੀਤਾ ਅਤੇ ਸ਼ਿਵ ਸੈਨਾ ਨੇਤਾਵਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿ ਭਾਰਤੀ ਸੰਗਠਨ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਨੂੰ ਬਰਦਾਸ਼ਤ ਨਹੀਂ ਕਰੇਗਾ।
ਕੇਂਦਰ ਦੀ ਸਰਕਾਰ ਆ, ਸਾਡੇ ਸ਼ਰਧਾਲੂਆਂ ਨੂੰ ਕੋਈ ਅਜੇ ਤੱਕ ਕੋਈ ਮਦਦ ਨਹੀਂ ਮਿਲੀ।
ਦੇ ਵਿੱਚ ਨੌ ਲੋਕ ਕਹਿ ਰਹੇ ਮਾਰੇ ਗਏ, ਲੱਗਦਾ ਕਿ ਪਲੱਸ ਵੀ ਹੋ ਸਕਦੇ ਨੇ?
ਵੱਧ ਨੇ ਜੀ।
ਜ਼ਿਆਦਾ ਹੋ ਸਕਦੇ ਨੇ ਜੀ, ਇਹ ਤਾਂ ਗਿਣਤੀ ਕਰਨ ਦਾ ਵਿਸ਼ੇ ਹੈ। ਇਹ ਤਾਂ ਉੱਥੇ ਦੀ ਸਰਕਾਰ ਨੇ ਜਾਂ ਉੱਥੇ ਦੇ ਪ੍ਰਸ਼ਾਸਨ ਨੇ ਦੱਸਣਾ ਨਾ ਵੀ ਕਿੰਨੇ ਬੰਦੇ ਮਰੇ ਨੇ ਜਾਂ ਕਿੰਨੇ ਘਾਇਲ ਹੋਏ ਨੇ, ਉਹ ਵੀ ਲੁਕੋਏ ਜਾ ਰਹੇ ਨੇ।
ਬੱਸ ਖਾਈ 'ਚ ਡਿੱਗੀ ਆ, ਉਹ ਵੀ ਲੁਕ ਉਹ ਵੀ ਲੁਕੋਏ ਜਾ ਰਹੇ ਆ, ਉਹ ਵੀ ਲੁਕੋਏ ਜਾ ਰਹੇ,
ਬੜੀ ਸ਼ਰਮ ਦੀ ਗੱਲ ਆ ਵੀ ਜਦੋਂ ਵੀ ਹਿੰਦੂ ਕਹਿੰਦੇ ਨਾ ਵੀ ਵੀ ਅੱਤਵਾਦੀ ਦਾ ਕੋਈ ਧਰਮ ਨਹੀਂ ਹੁੰਦਾ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ, ਤੇ ਸਾਡੇ ਹਿੰਦੂ ਯਾਤਰੀਆਂ ਦੇ ਉੱਤੇ ਹੀ ਕਿਉਂ ਅਟੈਕ ਕੀਤੇ ਜਾਂਦੇ ਨੇ?
ਕੋਈ ਮਜ਼ਹਬ ਨਹੀਂ।
ਸਾਡੇ ਹਿੰਦੂ ਯਾਤਰੀਆਂ ਤੇ ਕਿਉਂ ਅਟੈਕ ਕੀਤੇ? ਕੋਈ ਵੈਸ਼ਨੋ ਦੇਵੀ ਜਾ ਰਿਹਾ ਜਾਂ ਕੋਈ ਅਮਰਨਾਥ ਜਾ ਰਿਹਾ, ਬਾਕੀ ਹੋਰ ਸਮੁਦਾਇਆਂ ਦੀਆਂ ਜਿਹੜੀਆਂ ਯਾਤਰਾ ਚੱਲਦੀਆਂ ਉਹਨਾਂ ਤੇ ਅਟੈਕ ਕਿਉਂ ਨਹੀਂ ਕੀਤੇ ਜਾਂਦੇ?
ਸਰ, ਲਗਾਤਾਰ ਹਮਲੇ ਹੁੰਦੇ ਰਹਿਣਗੇ, ਲੋਕ ਤਾਂ ਜਾਣਗੇ ਵੀ ਨਹੀਂ ਫਿਰ।
ਗੱਲ ਤਾਂ ਦੇਖੋ, ਸਾਡੀਆਂ ਸਾਡੀ ਆਸਥਾ ਹੈਗੀ
ਕਿਉਂ ਨਹੀਂ ਜਾਣਗੇ ਜੀ? ਉਹ ਛੱਡ ਦੋ, ਲੋਕੀ ਡਰਨ ਵਾਲੇ ਨਹੀਂ ਹੈਗੇ, ਉਹ
ਇਹ
ਜਾਵਾਂਗੇ,
ਗਿਆ ਟਾਈਮ।
ਪੰਜਾਬ ਸਰਕਾਰ ਦੀ ਨਲਾਇਕੀ ਹੈ।
ਇਹ
ਪੰਜਾਬ ਸਰਕਾਰ ਹੱਥ ਖੜਾ ਕਰ ਦੇਵੇ, ਅਸੀਂ ਆਪਣੀ ਰੱਖਿਆ ਆਪ ਕਰਨੀ ਜਾਣਦੇ ਆ।
ਆਪ ਕਰ ਸਕਦੇ ਆ।
ਸਾਨੂੰ ਨਹੀਂ ਲੋੜ ਪੰਜਾਬ ਤੋਂ ਸਰਕਾਰ ਦੀ, ਕੋਈ ਜੇ ਐਂਡ ਸਰਕਾਰ ਦੀ। ਸਾਨੂੰ ਦੱਸੋ ਜੇ ਐਂਡ ਕੇ ਜਾ ਕੇ ਕੀ ਕਰਨਾ, ਅਸੀਂ ਕਰਕੇ ਦਿਖਾਵਾਂਗੇ।
ਜੀ।
ਅਸੀਂ ਕੋਈ ਫੁੱਦੂ ਆ? ਹਿੰਦੂ ਆ, ਫੁੱਦੂ ਨਹੀਂ ਹੈਗੇ। ਅਸੀਂ ਠੋਕ ਕੇ ਕਹਿੰਦੇ ਸਰਕਾਰ ਹੱਥ ਖੜਾ ਕਰੇ, ਚਾਹੇ ਜੇ ਐਂਡ ਕੇ ਦੀ ਹੈ ਚਾਹੇ ਪੰਜਾਬ ਦੀ ਹੈ।
ਪਰ ਸਾਡਾ
ਸਰਕਾਰਾਂ ਹੱਥ ਖੜੇ ਕਰ ਦੇਣ, ਫਿਰ ਤੁਹਾਨੂੰ ਦੱਸਾਂਗੇ ਜਵਾਬ ਕਿੱਦਾਂ ਦਿੱਤਾ ਜਾਂਦਾ।
ਜਿਹੜੇ ਲੋਕ ਭੋਲੇ ਭੋਲੇਨਾਥ ਕੋ ਜਾਂਦੇ ਨੇ, ਉਹਨਾਂ ਨੇ ਜਾਣਾ ਹੀ ਹੈ ਜਾਣਾ।
ਉਹ ਠੋਕ ਕੇ ਜਵਾਬ ਦਾਂਗੇ। ਇਹ ਭੋਲੇ ਦੇ ਭਗਤ ਨੇ, ਸੌ ਸੌ ਬੰਦਾ, ਕੱਲਾ ਕੱਲਾ ਬੰਦਾ ਮਾਰਨ ਜਾਣਦੇ ਆ।
ਭੋਲੇ ਦੇ ਭਗਤ ਡਰਨ ਵਾਲੇ ਨਹੀਂ ਹੈਗੇ, ਭੋਲੇ ਦੇ ਭਗਤ।
ਤਕਲੀਫ ਇਹ ਹੈ ਨਾ, ਜਦੋਂ ਹਿੰਦੂ ਕੁਝ ਗੱਲ ਕਰੇ ਫਿਰ ਸਾਡੇ ਤੇ ਮੁਕੱਦਮੇ ਹੋ ਜਾਂਦੇ ਆ। ਜੇ ਹਿੰਦੂ ਕੋਈ ਗੱਲ ਕਰੇ ਫਿਰ ਸਾਡੇ ਤੇ ਮੁਕੱਦਮੇ ਹੋ ਜਾਂਦੇ। ਸਾਡੇ ਭਰਾਵਾਂ ਨੂੰ ਇਦਾਂ ਨਿਹੱਤੇ ਭਰਾਵਾਂ ਨੂੰ, ਸ਼ਰਧਾਲੂਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ, ਇਹ ਬੜੀ ਅਫਸੋਸਜਨਕ ਗੱਲ ਹੈ। ਔਰ ਸ਼ਿਵ ਸੈਨਾ ਪੰਜਾਬ, ਸਮਸਤ ਹਿੰਦੂ ਸਮਾਜ ਇਸ ਚੀਜ਼ ਦੀ ਤਮਾਮ ਨਿੰਦਾ ਕਰਦਾ ਆ ਵੀ ਇਹੋ ਜਿਹੇ ਜਿਹੜੇ ਕਾਰਨਾਮੇ ਪੰਜਾਬ ਵਿੱਚ ਜੇ ਪਥਰਾਅ ਵਾਲਾ ਹੋਇਆ, ਇਹ ਦੁਬਾਰਤੀ ਨਾ ਹੋਵੇ, ਨਹੀਂ ਤਾਂ ਹਿੰਦੂ ਆਪ ਦਾ ਕੜਾ ਰੁਖ ਅਪਣਾਉਣ ਤੇ ਮਜਬੂਰ ਹੋਊਗਾ ਪੰਜਾਬ ਦੇ ਅੰਦਰ।